ਕੀ ਮਜਾਲ ਹੈ ਕਿ ਡੇਰਿਆਂ ਵਿੱਚ ਜਾਣ ਵਾਲੇ ਲੇਟ ਹੋ ਜਾਣ। ਗੁਰੂ ਨਾਨਕ ਸਾਹਿਬ ਦੀ ਖੁੱਲ੍ਹਦਿਲੀ ਦਾ ਨਜਾਇਜ਼ ਫਾਇਦਾ ਬਹੁਤ ਦੁਨੀਆ ਨੇ ਉਠਾਇਆ। ਅਜੇ ਵੀ ਵੇਲਾ ਹੈ ਗੁਰਮੁਖੋ, ਬਚ ਜਾਈਏ ਤੇ ਬਚਾ ਲਈਏ। ਤੁਹਾਡੇ ਸਾਰਿਆਂ ਕੋਲ ਬਹਾਨਾ ਇੱਕੋ ਹੀ ਹੈ ਕਿ ਸਾਡੇ ਕੋਲ ਟਾਈਮ ਨਹੀਂ। ਇਹਦਾ ਮਤਲਬ ਤੁਸੀਂ ਟਾਈਮ ਦੇ ਮਾਲਕ ਹੋ, ਤੁਸੀਂ ਸਮੇਂ ਦੇ ਮਾਲਕ ਹੋ। ਜੇ ਸਮਾਂ ਤੁਹਾਡਾ ਹੈ, ਜੇ ਟਾਈਮ ਤੁਹਾਡਾ ਹੈ, ਤੇ ਫਿਰ ਤੇ ਜਦੋਂ ਮੌਤ ਆਏਗੀ ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਤੂੰ ਕੌਣ ਹੁੰਨੀ ਹੈ ਆਉਣ ਵਾਲੀ। ਜ਼ਿੰਦਗੀ ਸਾਡੀ, ਸਮਾਂ ਸਾਡਾ, ਟਾਈਮ ਸਾਡਾ। ਤੁਹਾਨੂੰ ਦਿੱਤਾ ਗਿਆ ਹੈ ਕਿਸੇ ਵੱਲੋਂ, ਕੁਝ ਕਰਨ ਵਾਸਤੇ ਦਿੱਤਾ ਗਿਆ ਹੈ, ਕੁਝ ਸਿਰਜਣ ਵਾਸਤੇ ਦਿੱਤਾ ਗਿਆ ਹੈ, ਕੁਝ ਬਣਨ ਵਾਸਤੇ ਦਿੱਤਾ ਗਿਆ ਹੈ। ਇਹ ਗੱਲ ਕੋਰਾ ਝੂਠ ਹੈ ਕਿ ਆਪਾਂ ਸੁਖੀ ਹੋਣਾ ਚਾਹੁੰਦੇ ਹਾਂ। ਇਹ ਪਖੰਡ ਹੈ ਕੋਰਾ ਕਿ ਆਪਾਂ ਸੁਖੀ ਹੋਣਾ ਚਾਹੁੰਦੇ ਹਾਂ। ਸੱਚਾਈ ਤੇ ਇਹ ਹੈ ਕਿ ਆਪਾਂ ਸੁਖੀ ਹੋਣਾ ਹੀ ਨਹੀਂ ਚਾਹੁੰਦੇ। ਇਹ ਸੱਚਾਈ ਹੈ। ਆਪਾਂ ਜਿਸ ਚਿੱਕੜ ਦੇ ਵਿੱਚ ਖੁੱਭੇ ਹਾਂ, ਉੱਥੇ ਖੁੱਭਾ ਰਹਿਣਾ ਚਾਹੁੰਦੇ ਹਾਂ, ਉਹਦੇ ਵਿੱਚੋਂ ਨਿਕਲਣਾ ਨਹੀਂ ਚਾਹੁੰਦੇ। ਜੋ ਸਾਡੀਆਂ ਮਨੌਤਾਂ ਨੇ, ਜੋ ਸਾਡੀਆਂ ਸਿਆਣਪਾਂ ਨੇ, ਜੋ ਸਾਡੀਆਂ ਵਿਚਾਰਾਂ ਨੇ, ਜੋ ਸਾਡੀ ਮਿੱਥ ਹੈ, ਉਹ ਇੰਨੀ ਕੁ ਘਰ ਕਰ ਚੁੱਕੀ ਹੈ ਸਾਡੇ ਅੰਦਰ ਕਿ ਆਪਾਂ ਉਹਨੂੰ ਛੱਡਣ ਵਾਸਤੇ ਤਿਆਰ ਨਹੀਂ। ਆ ਹੁਣੇ ਬੈਠੇ ਬੈਠੇ ਮੇਰੇ ਮਨ 'ਚ ਇੱਕਦਮ ਸੰਕਲਪ ਆਇਆ ਕਿ ਜਿਹੜਾ ਗੁਰੂ ਡੰਮ ਹੈ, ਡੇਰਾਵਾਦ ਹੈ, ਪਖੰਡਵਾਦ ਹੈ, ਉਹ ਕਿਵੇਂ ਪਨਪਦਾ ਤੇ ਉਹਦਾ ਨੁਕਸਾਨ ਕੀ ਹੈ। ਆਪਾਂ ਨੂੰ ਤੇ ਇੱਕ ਤਸਵੀਰ ਦਿਸਦੀ ਹੈ ਨਾ, ਤਸਵੀਰ ਦਾ ਦੂਜਾ ਪਾਸਾ ਦੇਖਿਓ, ਉਹਦਾ ਫਾਇਦਾ ਵੀ ਹੈ। ਡੇਰੇ ਵਾਲਿਆਂ ਦੇ ਜਿਹੜੇ ਪੈਰੋਕਾਰ ਹੁੰਦੇ ਨੇ, ਦੇਹਧਾਰੀ ਗੁਰੂ ਡੰਮ ਦੇ ਜਿਹੜੇ ਚੇਲੇ ਨੇ, ਉਹਨਾਂ ਨੂੰ ਉਹ ਕਦੇ ਬੇਨਤੀ ਨਹੀਂ ਕਰਦੇ, ਹੁਕਮ ਕਰਦੇ ਨੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਤੁਸੀਂ ਇੱਥੇ ਆਉਣਾ ਹੈ। ਜੇ ਉਹ ਨਹੀਂ ਆਉਂਦੇ ਤੇ ਉਹਨਾਂ ਦੀ ਸ਼ਿਕਾਇਤ ਹੈੱਡ ਆਫਿਸ ਤੱਕ ਜਾਂਦੀ ਹੈ, ਜਾ ਕੇ ਪੁੱਛ ਲਿਓ। ਹਰ ਮਹੀਨੇ ਕਿੰਨੀਆਂ ਗੱਡੀਆਂ, ਕਿੰਨੇ ਮੋਟਰਸਾਈਕਲ, ਕਿੰਨੀਆਂ ਮਾਤਾਵਾਂ, ਕਿੰਨੇ ਭਾਈ ਆਏ ਨੇ, ਸਾਰਿਆਂ ਦੀ ਲਿਸਟ ਤਿਆਰ ਹੋ ਕੇ ਉੱਥੇ ਜਾਂਦੀ ਹੈ। ਜੇ ਕੋਈ ਦੋ ਤਿੰਨ ਨਾਗੇ ਪਾਉਂਦਾ ਤੇ ਉਦੋਂ ਪੁੱਛਿਆ ਜਾਂਦਾ ਵੀ ਤੂੰ ਕਿਉਂ ਨਹੀਂ ਆਇਆ।
ਕੀ ਮਜਾਲ ਹੈ ਕਿ ਡੇਰਿਆਂ ਵਿੱਚ ਜਾਣ ਵਾਲੇ ਲੇਟ ਹੋ ਜਾਣ। ਗੁਰੂ ਨਾਨਕ ਸਾਹਿਬ ਦੀ ਖੁੱਲ੍ਹ ਦਿਲੀ ਦਾ ਨਜਾਇਜ਼ ਫਾਇਦਾ ਬਹੁਤ ਦੁਨੀਆ ਨੇ ਉਠਾਇਆ, ਆਪਾਂ ਵੀ ਉਠਾ ਰਹੇ ਹਾਂ। ਆਪਾਂ ਸੈਸ਼ਨ ਸਮਝਿਆ ਹੀ ਨਹੀਂ, ਕਲਾਸ ਸਮਝੀ ਨਹੀਂ, ਅਭਿਆਸ ਸਮਝਿਆ ਹੀ ਨਹੀਂ, ਤੇ ਫਿਰ ਖਿਮਾ ਕਰ ਦਿਓ ਗੁਰਮੁਖੋ, ਸਿਰ ਗਿਣਨ ਨਾਲ ਕੁਝ ਨਹੀਂ ਹੋਣਾ, ਸਿਰ ਦੇਣ ਨਾਲ ਕੁਝ ਹੋਣਾ ਹੈ। ਸਿਰਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਜਿਨ੍ਹਾਂ ਨੇ ਗੁਰੂ ਨੂੰ ਸਿਰ ਦਿੱਤੇ ਨੇ, ਮਨ ਦਿੱਤੇ ਨੇ, ਇੱਥੇ ਤੇ ਉਹਨਾਂ ਦੀ ਗਿਣਤੀ ਗੁਰੂ ਦੀ ਡਾਇਰੀ ਵਿੱਚ ਨੋਟ ਹੋਣੀ ਹੈ। ਬਾਕੀ ਸਭ ਮਹਾਰਾਜ ਜੀ ਕਹਿੰਦੇ ਭਾਵੇਂ ਸੌ ਵਾਰੀ ਆਓ ਤੇ ਜਾਓ, ਇੱਥੇ ਕੋਈ ਫਰਕ ਨਹੀਂ ਪੈਣਾ। ਵਲਵਲਾ ਹੈ ਮਨ ਦਾ, ਆਪ ਜੀ ਨਾਲ ਸਾਂਝਾ ਕੀਤਾ। ਤਾਰੀਫ ਵੀ ਕਰਨੀ ਚਾਹੀਦੀ ਹੈ ਜਿੱਥੇ ਬਣਦੀ ਹੈ, ਪਰ ਦੂਜਾ ਪੱਖ ਇਹ ਵੀ ਹੈ ਗੁਰਮੁਖੋ, ਜੇ ਪਿਓ ਦੇ ਖਜ਼ਾਨੇ ਨੂੰ ਪੁੱਤਰ ਨਾ ਵਰਤਣ ਤੇ ਗੁਆਂਢੀ ਸੰਨ ਲਾ ਕੇ ਚੋਰੀ ਕਰ ਲੈਣ, ਤੇ ਪਿਓ ਦੇ ਹਿਰਦੇ ਨੂੰ ਪੁੱਛੇ ਉਹਨੂੰ ਕਿੰਨੀ ਕੁ ਤਕਲੀਫ ਹੁੰਦੀ ਹੈ। ਸਾਡਾ ਪਿਓ ਕੌਣ ਹੈ? ਸਾਡੇ ਪਿਤਾ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਲਗੀਧਰ ਪਾਤਸ਼ਾਹ ਜੀ। ਤੇ ਸਾਡੇ ਇਸ ਖਜ਼ਾਨੇ ਨੂੰ ਸੰਨ ਲਾ ਕੇ ਬਹੁਤ ਦੁਨੀਆ ਅਡੰਬਰ ਰਚ ਕੇ ਦੁਨੀਆ ਤੇ ਬਹੁਤ ਕੁਝ ਕਰਕੇ ਦਿਖਾ ਰਹੀ ਹੈ, ਪਰ ਅਸੀਂ ਉਹਦੇ ਪੁੱਤਰ ਕਹਾਉਣ ਵਾਲੇ, ਉਹਦੀਆਂ ਧੀਆਂ ਕਹਾਉਣ ਵਾਲੇ ਇਹ ਬਹਾਨਾ ਬਣਾ ਕੇ ਬੈਠੇ ਹਾਂ ਕਿ ਸਾਡੇ ਕੋਲ ਸਮਾਂ ਹੀ ਹੈ ਨਹੀਂ ਬਾਣੀ ਪੜ੍ਹਨ ਦਾ, ਸੰਥਿਆ ਲੈਣ ਦਾ, ਕੀਰਤਨ ਸਿੱਖਣ ਦਾ। ਜਦੋਂ ਤੁਸੀਂ ਇਸ ਮਾਰਗ ਤੇ ਚੱਲੋਗੇ, ਥੋੜ੍ਹੇ ਦਿਨਾਂ ਬਾਅਦ ਹੀ ਤੁਹਾਨੂੰ ਪਛਤਾਵਾ ਹੋਏਗਾ ਕਿ ਅੱਜ ਤੋਂ ਪਹਿਲਾਂ ਦੀ ਜ਼ਿੰਦਗੀ ਅਸੀਂ ਕਿਉਂ ਦੂਰ ਰਹਿ ਕੇ ਗੁਜ਼ਾਰੀ ਹੈ। ਜ਼ਿੰਦਗੀ ਦੇ ਮਾਇਨੇ ਤੇ ਸਾਨੂੰ ਹੁਣ ਪਤਾ ਲੱਗੇ ਆ, ਜ਼ਿੰਦਗੀ ਦਾ ਫਲਸਫਾ ਤੇ ਸਾਨੂੰ ਹੁਣ ਸਮਝ ਆਇਆ। ਬਾਣੀ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ। ਖਿਮਾ ਕਰ ਦਿਓ ਗੁਰਮੁਖੋ, ਜਿੰਨੀ ਦੇਰ ਤੱਕ ਤੁਸੀਂ ਬਾਣੀ ਨੂੰ ਵਿਚਾਰਦੇ ਨਹੀਂ, ਪੜ੍ਹਦੇ ਨਹੀਂ, ਸਮਝਦੇ ਨਹੀਂ, ਸਿਮਰਦੇ ਨਹੀਂ, ਉਨੀ ਦੇਰ ਤੱਕ ਤੁਹਾਨੂੰ ਸੇਵਾ ਵੀ ਨਹੀਂ ਕਰਨੀ ਆ ਸਕਦੀ ਤੇ ਦਾਨ ਵੀ ਨਹੀਂ ਕਰਨਾ ਆ ਸਕਦਾ। ਜਿੰਨੀਆਂ ਮਰਜ਼ੀ ਤੁਸੀਂ ਬੋਰੀਆਂ ਦੇਈ ਜਾਓ, ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਤੁਸੀਂ ਸੇਵਾ ਕਰੀ ਜਾਓ, ਪਰ ਗੁਰੂ ਨੇ ਤੇ ਇਹ ਆਖਿਆ ਨਾ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਪੰਨੇ। ਸੇਵਾ ਕਰਨ ਦੀ ਜਾਚ ਵੀ ਤਾਂ ਆਉਣੀ ਹੈ, ਦਾਨ ਕਰਨ ਦੀ ਜਾਚ ਵੀ ਤਾਂ ਆਉਣੀ ਹੈ, ਪਰਿਵਾਰ 'ਚ ਰਹਿਣ ਦੀ ਜਾਚ ਵੀ ਤਾਂ ਆਉਣੀ ਹੈ।
ਬੱਚਿਆਂ ਦੀ ਪਰਵਰਿਸ਼ ਕਰਨ ਦੀ ਜਾਂਚ ਵੀ ਤਾਂ ਆਉਣੀ ਹੈ ਜੇ ਆਪਾਂ ਬਾਣੀ ਪੜ੍ਹਾਂਗੇ। ਇੱਕ ਚੰਗੇ ਇਨਸਾਨ ਦਾ ਸਭ ਤੋਂ ਮੁੱਢਲਾ ਤੇ ਸਭ ਤੋਂ ਵੱਡਾ ਫਰਜ਼ ਪਤਾ ਕੀ ਹੈ? ਸਭ ਤੋਂ ਵੱਡਾ ਸਾਡਾ ਫਰਜ਼ ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਜ਼ਮੀਨ ਬਣਾ ਕੇ ਦੇਤੀ, ਧਨ ਦੇਤਾ, ਵਿਦੇਸ਼ ਘੱਲਤਾ। ਸਭ ਤੋਂ ਵੱਡਾ ਇੱਕ ਦੁਨਿਆਵੀ ਪਿਤਾ ਦਾ, ਇੱਕ ਚੰਗੇ ਇਨਸਾਨ ਦਾ ਫਰਜ਼ ਹੈ ਕਿ ਉਹ ਆਪਣੇ ਬੱਚੇ ਨੂੰ ਇੱਕ ਆਦਰਸ਼ਵਾਦੀ ਜੀਵਨ ਦੇਵੇ, ਉੱਚੇ ਸਿਧਾਂਤਾਂ ਵਾਲਾ ਜੀਵਨ ਦੇਵੇ, ਵੱਡੀ ਤੇ ਵਿਸ਼ਾਲ ਸੋਚ ਵਾਲਾ ਜੀਵਨ ਦੇਵੇ, ਉਹ ਖਜ਼ਾਨਾ ਦੇਵੇ ਜਿਸ ਖਜ਼ਾਨੇ ਨੂੰ ਪਾ ਕੇ ਤੁਹਾਡਾ ਬੱਚਾ ਜ਼ਿੰਦਗੀ ਦੀਆਂ ਦੁੱਖਾਂ ਤਕਲੀਫਾਂ ਦਾ ਸਾਹਮਣਾ ਕਰਦਾ ਹੋਇਆ ਵੀ ਕਦੇ ਢਹਿੰਦੀ ਕਲਾ ਵਿੱਚ ਨਾ ਜਾਏ। ਇਹੀ ਤੇ ਦਾਤ ਸੀ ਜਿਹੜੀ ਆਪਾਂ ਦੇਣੀ ਸੀ ਗੁਰੂ ਤੋਂ ਲੈ ਕੇ ਅੱਗੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ। ਪਰ ਜੇ ਸਾਡੀਆਂ ਝੋਲੀਆਂ ਖਾਲੀ ਨੇ ਤੇ ਆਪਾਂ ਦੇਣਾ ਕੀ ਹੈ? ਸੋ ਇਸ ਕਰਕੇ ਆਪਣੇ ਮਨ ਦੀਆਂ ਮੁਹਾਰਾਂ ਨੂੰ ਮੋੜੋ, ਇੱਧਰ ਆਓ ਗੁਰੂ ਨਾਨਕ ਦੇ ਘਰ ਵੱਲ। ਸਾਨੂੰ ਇਹ ਲੱਗਦਾ ਕਿ ਇੱਥੇ ਆ ਗਏ, ਮੱਥਾ ਟੇਕਿਆ, ਦੇਗ ਲਈ, ਲੰਗਰ ਛਕਿਆ, ਇੱਕ ਦੂਜੇ ਨੂੰ ਮਿਲੇ, ਬਸ ਠੀਕ ਹੈ। ਨਹੀਂ, ਬਹੁਤ ਕੁਝ ਕਰਨਾ ਬਾਕੀ ਹੈ, ਬਹੁਤ ਕੁਝ ਸਿਰਜਣਾ ਬਾਕੀ ਹੈ, ਬਹੁਤ ਕੁਝ ਬਣਾਉਣਾ ਬਾਕੀ ਹੈ।